ਘਰ ਘਰ ਗੱਲਾਂ ਹੁੰਦੀਆਂ ਅੱਜ ਕੱਲ ਨੇ ਸਵਰਾਜ ਦੀਆਂ, ਲਾਲ ਟਮਾਟੀ ਵਿੱਚ ਮੋਹਾਲੀ ਬਣੇ ਜਹਾਜ਼ ਦੀਆਂ। ਮਿੱਤਰੋ, ਤੁਹਾਡੇ ਵਾਸਤੇ ਨਾ ਸਵਰਾਜ ਟਰੈਕਟਰ ਲੈ ਕੇ ਆਏ ਆ, ਬਾ ਕਮਾਲ ਟਰੈਕਟਰ ਆ। ਕਿਹੜੇ ਸੱਜਣ ਦੇ ਲਵੇ ਖੜਾ, ਪਹਿਲਾਂ ਤਾਂ ਉਹਦੇ ਨਾਲ ਮਿਲਾ ਦਿੰਦਾ। ਕੀ ਹਾਲ ਹੈ ਜਗਤਾਰ, ਠੀਕ ਹੋ?
ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਵਧੀਆ ਭੱਟੀ ਸਾਹਿਬ, ਬਹੁਤ ਵਧੀਆ, ਜਮਾ ਓਕੇ ਜੀ।
ਸਤਿ ਸ੍ਰੀ ਅਕਾਲ ਵੀਰੇ। ਨਵੀਂ ਤਾਜੀ ਗੱਲਬਾਤ ਓਕੇ ਜਮਾ? ਲੈ ਮਿੱਤਰੋ, ਇਹ ਭਰਾ ਦੇ ਲਵੇ ਖੜਾ ਟਰੈਕਟਰ ਸਵਰਾਜ, ਤੇ ਸਵਰਾਜ ਵੀ ਹੈਗਾ ਅੱਠ ਸੌ ਪਚਵੰਜਾ, ਹਨਾ?
ਹਾਂਜੀ ਹਾਂਜੀ, ਅੱਜ ਤਾਂ ਆਪਾਂ ਲਾਂਭੇ ਹੀ ਲਾਉਣਾ, ਫੁੱਲ ਕੁਆਲਿਟੀ,
ਹਾਂ, ਰੰਗ ਵੀ ਲਾਲ ਹੈ ਤੇ ਬਸ ਹੈਗਾ ਵੀ ਅੱਗ ਦੀ ਨਾਲ ਹੈ, ਹਨਾ?
ਜਮਾ ਅੱਗ ਦੀ ਨਾਲ ਜੀ।
ਮਾਰੀ ਕਰਾ ਕੈਮਰਾ ਧਰਮਿਆ। ਲੈ ਮਿੱਤਰੋ, ਆ ਖੜਾ ਸਵਰਾਜ ਅੱਠ ਸੌ ਪਚਵੰਜਾ। ਤੇ ਬਾਈ ਗੱਲ ਇਹ ਆ, ਬਾਹਲੇ ਸੱਜਣ ਮੈਨੂੰ ਇਹ ਕਹਿ ਦਿੰਦੇ ਬਾਈ ਤੂੰ ਪੰਪ ਵਾਲੇ ਮਾਰਦਾ, ਪੰਪ ਨਹੀਂ ਮਾਰਦੇ, ਜਿਹੜੀ ਗੱਲ ਹੋਈ ਉਹ ਦੱਸਦੀ।
ਨਹੀਂ ਨਹੀਂ, ਜਮਾ ਓਕੇ ਜੀ, ਉਹੀ ਗੱਲ ਦੱਸਣੀ ਹੈ।
ਅੱਜ ਮੈਂ ਨਹੀਂ ਦੱਸੂਗਾ, ਅੱਜ ਆਪਾਂ ਬਾਈ ਤੋਂ ਪੁੱਛਾਂਗੇ। ਮਿੱਤਰੋ, ਤੁਹਾਡਾ ਨਾਂ ਹੈਗਾ ਵੀਰੇ ਜਗਤਾਰ ਸਿੰਘ, ਪਿੰਡ ਆਪਣਾ ਮਹਿਰਾਜ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ, ਤਹਿਸੀਲ ਤੁਹਾਨੂੰ ਕਿਹੜੀ ਪੈ ਜਾਂਦੀ ਆ?
ਹਾਂਜੀ ਹਾਂਜੀ, ਜਗਤਾਰ ਸਿੰਘ ਜੀ, ਮਹਿਰਾਜ ਜੀ, ਬਠਿੰਡਾ ਜੀ। ਹਾਂਜੀ, ਫੂਲ ਜੀ।
ਫੂਲ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹ ਦੱਸ ਦਈਏ ਵੀ ਇੱਥੇ ਪਹੁੰਚਣ ਲਈ ਕਿਹੜੇ ਪਾਸਿਓਂ ਕਿੰਨੇ ਕਿਲੋਮੀਟਰ ਤੁਹਾਡਾ ਏਰੀਆ ਪੈ ਜਾਂਦਾ?
ਬਠਿੰਡੇ ਤੋਂ ਹੈਗਾ ਜੀ ਤੀਹ ਕਿਲੋਮੀਟਰ, ਰਾਮਪੁਰੇ ਤੋਂ ਛੇ ਕਿਲੋਮੀਟਰ, ਫੂਲ ਤੋਂ ਵੀ ਛੇ ਕਿਲੋਮੀਟਰ ਜੀ, ਮੌੜਾਂ ਤੋਂ ਵੀਹ ਕਿਲੋਮੀਟਰ ਜੀ।
ਓਕੇ, ਹੂੰ ਓਕੇ, ਯਾਨੀ ਕਿ ਮੌੜਾਂ ਤੋਂ ਵੀਹ ਕਿਲੋਮੀਟਰ, ਯਾਨੀ ਕਿ ਰਾਮਪੁਰੇ ਤੇ ਫੂਲ ਦੇ ਬਿਲਕੁਲ ਨਾਲ ਹੈ।
ਹਾਂਜੀ ਹਾਂਜੀ, ਨਾਲ ਜੀ, ਬਿਲਕੁਲ ਜੀ।
ਓਕੇ, ਤੇ ਲੈ ਮਿੱਤਰੋ, ਹੁਣ ਇਹ ਟਰੈਕਟਰ ਜਿਹੜਾ ਸਵਰਾਜ ਦਿਖਾਉਣਾ ਵੀ ਇਹ ਕਿੰਨਾ ਮਾਡਲ ਆ?
ਮਾਡਲ ਬਾਈ ਜੀ ਹੈਗਾ ਦੋ ਹਜ਼ਾਰ ਸੋਲਾਂ।
ਦੋ ਹਜ਼ਾਰ ਸੋਲਾਂ ਦਾ ਮਾਡਲ ਆ।
ਹਾਂਜੀ, ਨਾਲ ਦੇ ਟਾਇਰ ਆ ਜੀ, ਨਾਲ ਦੇ ਜੀ।
ਓਕੇ, ਅੱਛਾ, ਟਾਇਰ ਨਾਲ ਦੇ ਨੇ। ਪਹਿਲਾਂ ਆਪਾਂ ਟਾਇਰ ਦਿਖਾ ਦੀ, ਮਾਰਕਾ ਤਾਂ ਹੋਊ ਇਹਨਾਂ ਦੇ ਉੱਪਰ, ਤੇ ਇਹਦੇ ਅੰਦਰ ਹੋਊਗਾ ਫਿਰ ਜਿਹਦੇ ਬਾਹਰ ਸੀ।
ਟਾਇਰ ਦਿਖਾ ਦਿਓ, ਕਰਾ ਦਿਓ ਚੈੱਕ ਜੀ।
ਖੜ ਜਾ, ਆਹ ਕਰਵਾ ਧਰਮੇ ਚੈੱਕ ਆਹ ਦੇ ਦੋ ਹਜ਼ਾਰ ਸੋਲਾਂ। ਪਹਿਲਾਂ ਆਪਾਂ ਚਾਰੇ ਟਾਇਰ ਹੀ ਚੈੱਕ ਕਰ ਲੈਂਦੇ ਆ। ਇਹ ਪਿਛਲੇ ਟਾਇਰਾਂ ਇਹਨਾਂ ਦੇ ਵੀ ਹੋਊਗਾ ਮਾਡਲ ਆ ਪਿਆ ਸੋਲਾਂ, ਉਧਰ ਵੀ ਕਰਵਾ ਦਈਏ ਚੈੱਕ।
ਚਾਰੇ ਹੀ ਚਾਰੇ ਬਿਲਕੁਲ
ਆ ਜਾ ਫਿਰ, ਹੁਣ ਅੱਜ ਨਾ ਕੱਲੀ ਕੱਲੀ ਚੀਜ਼ ਦਿਖਾਈ ਦੇਣੀ ਆਪਾਂ, ਕਿਸੇ ਸੱਜਣ ਨੇ ਆਉਣ ਤੋਂ ਪਹਿਲਾਂ ਮਤਲਬ ਵੀਡੀਓ ਦੇਖ ਲਈ ਹਨਾ। ਇਹਦੇ ਅੰਦਰ ਹੋਊਗਾ, ਜੇ ਤਾਂ ਸਾਹਮਣੇ ਜੋ ਹੋਇਆ ਫਿਰ ਤਾਂ ਆਪਾਂ ਦਿਖਾਈ ਦਿੰਦੇ ਆ। ਆ ਪਿਆ ਸੋਲਾਂ ਆ ਗਿਆ। ਤੇ ਆ ਜਾ, ਹੁਣ ਇੱਕ ਰਹਿ ਗਿਆ ਇੱਕ ਟਾਇਰ। ਤੇ ਲੈ ਮਿੱਤਰੋ, ਇਹਦਾ ਵੀ ਚੈੱਕ ਕਰਵਾ ਦਈਏ। ਇਹਦੇ ਵੀ ਸ਼ਾਇਦ ਅੰਦਰਲੇ ਪਾਸੇ ਹੋਣਾ, ਦੇਖਿਓ ਉਹ ਪਿਆ ਹੋ ਲਿਖਿਆ। ਲੈ ਵੀ ਮਿੱਤਰਾ, ਹੋ ਗਏ ਚਾਰੇ ਟਾਇਰ। ਲੈ ਮਿੱਤਰੋ, ਚਾਰੇ ਦਾ ਟਾਇਰ ਨਾਲ ਦੇ ਨੇ। ਵੱਡੀ ਗੱਲ ਤਾਂ ਬਾਈ ਨੇ ਇਹ ਕਹੀ ਹੈ। ਤੇ ਦੂਸਰੀ ਬਾਈ ਮੈਨੂੰ ਇਹ ਗੱਲ ਦੱਸਿਓ ਵੀ ਇਹ ਕੰਡੀਸ਼ਨ ਦਾ ਸਾਰਾ ਓਰੀਜਨਲ ਆ?
ਬਾਈ ਜੀ, ਸਾਰਾ ਓਰੀਜਨਲ ਹੈ।
ਹਾਂਜੀ,
ਨਾਲ ਦੇ ਐਮ ਆਰ ਐਫ ਸ਼ਕਤੀ ਲੈ ਹੋਏ ਟਾਇਰ ਹੈ, ਮੰਨ ਲਓ ਸੱਠ ਤੋਂ ਪੈਂਹਠ ਪੈਸੇ, ਪੈਂਹਠ ਕੁ ਪੈਸੇ ਹੈਗੇ ਆ।
ਓਕੇ, ਹੂੰ ਹੈਗੇ ਬਿਲਕੁਲ।
ਤੇ ਓਰੀਜਨਲ ਸਾਰੀਆਂ ਕਲਰ ਰੰਗ ਤਾਂ ਓਰੀਜਨਲ ਹੋਣਾ ਹੋਣਾ ਹੀ, ਸਾਰੀਆਂ ਏਜੰਸੀ ਨਾਲ ਦੀਆਂ ਸੀਲਾਂ ਹਜੇ ਸੀਲਡ ਪਿਆ।
ਅੱਛਾ,
ਹਾਂਜੀ, ਸਾਰੀ ਕੱਲੀ ਕੱਲੀ ਚੀਜ਼ ਦਿਖਾ ਦਿੱਤੀ ਧਰਮੇ ਬਾਈ।
ਦੇਖੋ ਧਰਮੇ, ਕੱਲੀ ਕੱਲੀ ਸੀਲ ਵੀ ਬਾਈ ਕਹਿੰਦਾ ਹਾਲੇ ਤੱਕ ਉਵੇਂ ਆ। ਦੇਖ ਲੈ, ਆ ਆ ਦੇਖ, ਆ ਸੀਲ ਤੇ ਇੱਕ ਉਹ ਪਿਆ ਸੀਟ ਦੇ ਹੇਠਾਂ, ਉਹ ਵੀ ਦਿਖਾ ਦੇ ਹਨਾ।
ਹਾਂਜੀ ਹਾਂਜੀ,
ਤੇ ਬਾਈ ਮੈਨੂੰ ਇਹ ਦੱਸਿਓ, ਇਹ ਚੱਲਿਆ ਕਿੰਨਾ ਕੁ ਹੋਊਗਾ
ਓਰੀਜਨਲ ਬਾਈ ਜੀ ਛੱਬੀ ਸੌ ਪੱਚੀ ਘੰਟੇ ਚੱਲਿਆ।
ਸਿਰਫ?
ਹਾਂਜੀ, ਰੰਗ ਪੇਂਟ ਦੇ ਤਾਂ ਆਪਾਂ ਲਿਖ ਕੇ ਦੇ ਦਾਂਗੇ ਜੇ ਕਿਤੇ ਕਲਮ ਵੀ ਲੱਗੀ ਹੋਵੇ।
ਓਕੇ,
ਸਾਰਾ ਚੈੱਕ ਕਰਾ ਦਿਓ, ਰਿੰਬਾਂ ਦਾ, ਮਰਗਿਆੜਾਂ ਦਾ, ਸ਼ੋਅ ਦਾ।
ਹੋ ਗਿਆ ਚੈੱਕ। ਤੇ ਲੈ ਮਿੱਤਰੋ, ਰਿਮਾਂ ਦਾ ਚੈੱਕ ਕਰ ਲਓ, ਟਾਇਰ ਤੁਹਾਨੂੰ ਚੈੱਕ ਕਰਵਾਤੇ, ਸੋਲਾਂ ਮਾਡਲ ਆ ਵੀਰੇ ਹਨਾ।
ਹਾਂਜੀ ਹਾਂਜੀ,
ਤੇ ਇਹ ਵੀ ਦੱਸਤਾ ਵੀ ਚੱਲਿਆ ਕਿੰਨਾ ਹੋਇਆ।
ਛੱਬੀ ਸੌ ਪੱਚੀ ਘੰਟੇ ਜੀ।
ਹਾਂ, ਤੇ ਵੱਡੀ ਗੱਲ ਹੁੰਦੀ ਆ ਸੀਲਾਂ ਵੀ ਤੁਹਾਨੂੰ ਆ ਤਿੰਨੇ ਸੀਲਾਂ ਦੇਖੀ ਧਰਮੇ, ਇੱਕ ਇੱਕ ਧਾਗੇ ਦੇ ਵਿੱਚ ਜਿਵੇਂ ਕਹਦੀਏ ਤਿੰਨ ਕੰਨ ਪਰੋਏ ਹੋਏ ਆ ਹੈ, ਤੇ ਸੀਲਾਂ ਸਾਰੀਆਂ ਉਹਦੇ ਨੇ।
ਦੂਜੀ ਗੱਲ ਬਾਈ ਜੀ, ਆ ਸਾਰੀਆਂ ਤਾਰਾਂ ਤੂਰਾਂ ਬੈਟਰੀ ਬਕਸੇ ਵਾਲੀਆਂ, ਸੈਲਫ ਕਿਤੇ ਚਾਬੀ ਨਹੀਂ ਲੱਗੀ ਹੈ ਜੀ।
ਓਕੇ,
ਹਾਂ, ਸਾਰੀਆਂ ਸਿੰਬਲਾਂ ਸੁੰਬਲਾਂ ਉਵੇਂ, ਲਿਫਟ ਪੰਪ ਦੋਨੇ ਨਾਲ ਦੀ,
ਸਾਰੀ ਇਹ ਸੇ ਬੈਰਿੰਗ ਕੰਪਨੀ ਦੀ ਹੈ।
ਬੈਰਿੰਗ ਕੰਪਨੀ ਦੀ ਹੈ ਜੀ।
ਓਕੇ ਓਕੇ ਧਰਮੇ, ਵੱਡੀ ਗੱਲ ਹੁੰਦੀ ਆ ਦੇਖੋ ਹਨਾ, ਤੇ ਸਾਰੀ ਬੈਰਿੰਗ ਉਹ ਜਿਹੜੀ ਏਜੰਸੀ ਚੋਂ ਨਾਲ ਆਉਂਦੀ ਹੈ ਨਾ ਉਹ ਹੈ।
ਆ ਬੈਟਰੀ ਬਕਸਾ ਦਿਖਾ ਦਿਓ, ਪੈਰਦਾਨ
ਤੇ ਹੂੰ ਪੈਰਦਾਨ ਵੀ ਕਰਵਾ ਦੇ ਚੈੱਕ। ਵੱਡੀ ਗੱਲ ਆ ਬਈ, ਸੋ ਵੀ ਤੁਸੀਂ ਨਾਲ ਦੇ ਕਹਤੇ ਤਾਂ ਸਾਰਾ ਜਿਵੇਂ ਕਹਦੀ ਇੰਜਨ ਉਂਜਨ ਦਾ ਵੀ ਸਾਰਾ ਕਲਰ ਨਾਲ ਦਾ ਹੀ ਹੈ ਨਾ।
ਸਾਰਾ ਸਾਰਾ ਜੀ। ਆ ਰੈਡੀਏਟਰ ਚੈੱਕ ਕਰਾ ਦਿਓ, ਪੈਡ
ਧਰਮੇ ਕਰਵਾ ਕੇ ਰੇਡੀਏਟਰ ਚੈੱਕ।
ਆ ਸਟਿੱਕਰ ਸਟੁੱਕਰ ਦੇਖੋ ਜੀ ਨਾਲ ਦੇ ਸਾਰੇ।
ਹੂੰ
ਰੈਡੀਏਟਰ ਤਾਂ ਹਰੇਕ ਬੰਦਾ ਕਹੂਗਾ ਜੀ ਨਵਾਂ ਲੱਗਿਆ।
ਬਿਲਕੁਲ ਬਿਲਕੁਲ, ਸਟicker ਵੀ ਸਾਰੇ ਉਦਾਂ ਹੀ ਲੱਗੇ ਪਏ ਆ।
ਹਾਂ
ਤੇ ਆਪਣਾ ਸਟੀਅਰਿੰਗ ਵਾਲਾ ਤੇਲ ਅਲੱਗ ਆ ਬਈ ਦਾ?
ਹਾਂ, ਸਟੀਅਰਿੰਗ ਵਾਲਾ ਦੋ ਹਜ਼ਾਰ ਸੋਲਾਂ ਮਾਡਲ ਜੀ, full top model, double distributor, power steering, power ਵਾਲਾ ਤੇਲ ਵੀ ਆਡਾ ਸਟੀਅਰਿੰਗ ਵਾਲਾ।
Okay ਓਕੇ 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 ਲੈ ਵੀ ਧਰਮ ਪਾਵਰ ਸਟੀਅਰਿੰਗ ਹਨਾ, ਤੇ ਆ ਆ ਦੇ ਹਿੱਸਾ ਵੀ ਚੈੱਕ ਕਰਵਾ ਦੇ ਹਨਾ, ਜੇ ਜੋ ਵੀ ਮਤਲਬ ਝਰੀਟ ਪਈ ਆ ਉਦਾਂ ਹੀ ਹੈਗੀ ਹੈ ਹਨਾ ਬਈ।
ਚੈੱਕ ਕਰਾ ਦੇ ਧਰਮੇ, ਪੰਪ ਪੰਪ ਚੈੱਕ ਕਰਾ ਦੇ ਮਾਰ ਕੇ ਸਾਰੇ।
ਤੇ ਪੈਰਦਾਨਾਂ ਦਾ ਕਰਵਾ ਦੇ ਚੈੱਕ, ਤੇ ਪਿੱਛੋਂ ਵੀ ਕਰਵਾ ਜਾ ਕੇ ਚੈੱਕ, ਮਗਰਾਡਾਂ ਦਾ ਚੈੱਕ ਕਰਵਾ ਸੱਚ।
ਹਾਂਜੀ,
ਤੇ ਜਿਹੜੇ ਸੱਜਣ ਨੇ ਦੋ ਸੌ ਚਾਰ ਸੌ ਕਿਲੋਮੀਟਰ ਤੋਂ ਆਉਣਾ ਨਾ, ਉਹਨੂੰ ਆਪਾਂ ਹਰ ਇੱਕ ਚੀਜ਼ ਪਹਿਲਾਂ ਹੀ ਦਿਖਾ ਦਈਏ।
ਆਹ ਹੁੱਕ ਹੱਕ ਚੈੱਕ ਕਰਾ ਦੇ ਧਰਮੇ,
ਲੈ ਵੀ ਧਰਮ ਕਰਵਾ ਦੇ ਜਮਾ ਚੈੱਕ, ਟਿਊਬਾਂ ਟਾਬਾਂ ਦਾ ਹੁਣੀ ਚੈੱਕ ਕਰਵਾ ਦੇ, ਫਿਰ ਇਹਦੀ ਪੁੱਛਦੇ ਆਂ ਡਿਟੇਲ ਆਪਾਂ। ਓਕੇ ਨਾ ਜਮਾ ਬਈ? ਇਹ ਮਗਰਾਡਾ ਮਗਰੂੜਾਂ ਦਾ ਸਾਰਾ ਓਰੀਜਨਲ ਹੀ ਹੈ ਨਾ?
ਸਾਰਾ ਓਰੀਜਨਲ ਆ ਜੀ ਸਾਰਾ।
ਓਕੇ, ਤੇ ਮਗਰਾੜ ਟੇਪ ਵੀ ਹੋਏ ਹੋਇਆ, ਛਤਰੀ ਧਰਮੇ ਦਿਖਾ ਦੇ ਨਵੀਂ ਆ, ਆਹ ਲਾਈਟ ਵੀ ਦਿਖਾ ਦੇ ਮਗਰਲੀ ਜਮੀ ਨਵੀਂ ਆ।
ਦੂਜੀ ਗੱਲ ਧਰਮੇ, ਆ ਮੀਟਰ ਮੋਟਰਾਂ ਦੀਆਂ ਸਾਰੀਆਂ ਡੱਬੀਆਂ ਦੇਖੋ, ਆ ਆਪਣਾ ਨਹੀਂ ਰਹਿੰਦੀਆਂ ਨਹੀਂ ਸਮਾਈ ਤੋਂ ਬਿਨਾਂ, ਸਭ ਉਵੇਂ ਹੀ ਪਈਆਂ ਜੀ।
ਅੱਛਾ ਓਕੇ, ਤੇ ਲੈ ਹੁਣ ਦਿਖਾ ਦੇ ਧਰਮੇ ਦੀ ਦੁਬਾਰੇ ਸੋ ਆਪਾਂ ਗੱਲ ਕਰਦੇ ਹਾਂ। ਡਬਲ ਪੰਪ ਆ ਗਿਆ ਬਾਈ, ਡਬਲ ਡਿਸਟ੍ਰੀਬਿਊਟਰ ਆ, ਪਾਵਰ ਸਟੀਅਰਿੰਗ ਆ, ਸਟੀਅਰਿੰਗ ਵਾਲਾ ਤੇਲ ਅਲੱਗ ਆ।
ਹਾਂਜੀ ਹਾਂਜੀ, ਤੇਲ ਅਲੱਗ ਹੈ ਜੀ।
ਓਕੇ, ਭੱਠੀ ਵੀ ਚੈੱਕ ਕਰਵਾ ਦੇ ਧਰਮੇ।
ਸਲੈਂਸ ਛੱਬੀ ਸੌ ਪੱਚੀ ਘੰਟੇ ਜੀ।
ਛੱਬੀ ਸੌ ਕੁਛ ਘੰਟੇ ਦੱਸਿਆ ਨਾ, ਛੱਬੀ ਸੌ ਪੱਚੀ ਘੰਟੇ ਚੱਲਿਆ ਹੋਇਆ। ਤੇ ਕੰਡੀਸ਼ਨ ਦਾ ਵੀ ਸਾਰਾ ਓਰੀਜਨਲ ਆ ਬਈ। ਇੰਜਨ ਗੇਅਰ ਦਾ ਕਿਵੇਂ ਆ ਇਹ?
ਇੰਜਨ ਗੇਅਰ ਦੀ ਤਾਂ ਇੰਨੀ ਤਸੱਲੀ ਆਈ, ਮੰਨ ਲਓ ਕੋਈ ਗੇਅਰ ਦੀ ਆਵਾਜ਼ ਹੋਵੇ, ਕੋਈ ਹਿੱਸੇ ਦੀ ਆਵਾਜ਼ ਹੋਵੇ, ਫੁੱਲ ਗਰੰਟੀ ਹੈ।
ਹਾਂ ਹੂੰ ਓਕੇ
ਜੇ ਕੋਈ ਵੀ ਬੰਦਾ ਆ ਕੇ ਕਹਦੇ ਵੀ ਸਾਡੀ ਭਕਾਈ ਕਰਾ ਦੇ, ਫੁੱਲ ਤਸੱਲੀ ਹੋਊਗੀ।
ਓਕੇ,
ਗੇਅਰ ਤੇ ਇੰਜਨ ਦੀ ਤਾਂ ਫੁੱਲ ਜ਼ਿੰਮੇਵਾਰੀ ਹੈ, ਕੋਈ ਚੂੰ ਦੀ ਵੀ ਆਵਾਜ਼ ਹੋਵੇ।
ਸਟਾਰਟ ਕਰਕੇ ਦਿਖਾਓ ਫਿਰ ਇਹਨੂੰ। ਲੈ ਮਿੱਤਰੋ, ਆਪਾਂ ਸਟਾਰਟ ਕਰਾ ਕੇ ਦੇਖਦੇ ਹਾਂ। ਤੇ ਸਾਈਡ ਤੇ ਹੁੰਦੇ ਆ। ਹਾਂ, ਕਰ ਦੇ, ਬੰਦ ਕਰ ਦੇ। ਤੇ ਬਈ ਮੈਨੂੰ ਇਹ ਦੱਸੋ, ਪਾਰਟੀ ਕਿੰਨੀ ਦੇ ਨਾਮ ਆ ਇਹ?
ਪਾਰਟੀ ਫਸਟ ਆਈ।
ਪਾਰਟੀ ਫਸਟ ਹੈ।
ਹਾਂਜੀ, ਫਸਟ ਪਾਰਟੀ ਨੰਬਰ ਹੈਗਾ ਜੀ ਐਚ ਆਰ ਡੱਬ ਵਾਲੀ ਦਾ ਜੀ।
ਇਹਦਾ ਨੰਬਰ ਕਿੱਥੋਂ ਦਾ? ਅੱਛਾ, ਡੱਬ ਵਾਲੀ ਦਾ ਨੰਬਰ ਹੈ।
ਹਾਂਜੀ ਹਾਂਜੀ ਹਾਂਜੀ, ਐਨ ਓ ਸੀ ਮਿਲ ਜੂ, ਨਾ ਕਰਾ ਕੇ ਦੇ ਦਾਂਗੇ ਜੀ ਕੋਈ ਬੰਦਾ ਚਾਹੁੰਦਾ ਹੋਵੇ।
ਓਕੇ, ਐਨ ਓ ਸੀ ਮਿਲ ਜੂ ਫਿਰ ਤਾਂ ਇਹਦੀ? ਨਾ ਵੀ ਕਰਵਾ ਕੇ ਦੇ ਦੋਗੇ?
ਹਾਂਜੀ ਹਾਂਜੀ, ਨਾ ਕਰਾਉਣ ਦਾ ਬਾਈ ਜੀ ਖਰਚਾ ਉਹਨਾਂ ਦਾ ਹੋਊਗਾ, ਨਾ ਕਰਾਉਣ ਤੇ ਸੱਤ ਸੱਤ ਹਜ਼ਾਰ ਰੁਪਇਆ ਲੱਗੂ ਜੀ।
ਨਾ ਕਰਵਾਉਣ ਤੇ ਕਿੰਨੇ ਕੁ ਪੈਸੇ ਲੱਗ ਜਾਣਗੇ ਇਹਦੇ? ਹਾਂ, ਸਿਰਫ ਲੈ ਮਿੱਤਰੋ ਸੱਤ ਹਜ਼ਾਰ ਰੁਪਏ ਦੇ ਵਿੱਚ ਇਹ ਨਾ ਹੋ ਜੂ ਹਨਾ।
ਹਾਂਜੀ ਹਾਂਜੀ
ਤੇ ਬਈ ਮੈਨੂੰ ਇਹ ਦੱਸਿਓ, ਸੋਲਾਂ ਮਾਡਲ ਹੈ, ਛੱਬੀ ਸੌ ਪੱਚੀ ਘੰਟੇ ਚੱਲਿਆ, ਡਬਲ ਪੰਪ ਹੈ, ਡਬਲ ਡਿਸਟ੍ਰੀਬਿਊਟਰ ਹੈ, ਤੇ ਸਟੀਅਰਿੰਗ ਵਾਲਾ ਤੇਲ ਅਲੱਗ ਤੋਂ ਹੈ ਇਹਦਾ, ਚੌਕੜਾ ਟਾਇਰਾਂ ਦਾ ਨਾਲ ਦਾ।
ਹਾਂਜੀ, ਡਬਲ ਡਿਸਟ੍ਰੀਬਿਊਟਰ ਜੀ। ਹਾਂਜੀ ਹਾਂਜੀ ਹਾਂਜੀ, ਫੁੱਲ ਓਰੀਜਨਲ ਜੀ। ਹਾਂਜੀ, ਟਾਇਰ ਨਾਲ ਦੇ ਜੀ।
ਹਾਂ, ਤੇ ਮੈਨੂੰ ਇਹ ਦੱਸਿਓ ਇਹਦੀ ਡਿਮਾਂਡ ਕੀ ਹੈ, ਦੇਣ ਲੈਣ ਕਿੰਨੇ ਦਾ?
ਡਿਮਾਂਡ ਤਾਂ ਬਾਈ ਹੈਗੀ ਸਾਢੇ ਪੰਜ ਲੱਖ, ਪੰਜ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਸਾਢੇ ਪੰਜ ਲੱਖ, ਪੰਜ ਲੱਖ ਤੇ ਚਾਲੀ ਹਜ਼ਾਰ ਦਾ।
ਹਾਂਜੀ ਹਾਂਜੀ,
ਹੁਣ ਕਈ ਸੱਜਣ ਨਾ ਆਪਣੇ ਗੱਲ ਇਹ ਹੁੰਦੀ ਆ, ਤੁਹਾਡੇ ਵੀ ਸੋ- ਪਿੰਡ ਦੇ ਵਿੱਚ ਹੋ ਸਕਦੇ ਆ, ਸਾਡੇ ਵੀ ਆ, ਤੇ ਜਿਹੜੇ ਸੱਜਣ ਆਉਣਗੇ ਵੀ ਉਹ ਮੌਕੇ ਤੇ ਆ ਕੇ ਕਹਿੰਦੇ ਵੀ ਜੈ ਜੈ ਜਲਾ, ਫਿਰ ਕਿੰਨਾ ਕੁ ਮਾਨਤਾਨ ਕਰਾਂਗੇ?
ਕੋਈ ਹੋਰ ਮਾਨਤਾਨ ਕਰਦਾ ਤੁਹਾਡੀ ਵੀਡੀਓ ਦੇਖ ਕੇ, ਉਹ ਪੰਜ ਹਜ਼ਾਰ ਦਾ ਜੀ, ਪੰਜ ਲੱਖ ਪੈਂਤੀ ਹਜ਼ਾਰ ਦੇ ਦਾਂਗੇ।
ਪੰਜ ਹਜ਼ਾਰ ਦਾ। ਲੈ ਮਿੱਤਰੋ, ਪੈਂਤੀ ਹਜ਼ਾਰ ਦਾ ਇਹ ਵਿੱਚ ਟਰੈਕਟਰ ਬਣੂ ਤੇ ਬਾਕੀ ਮੌਕੇ ਤੇ ਹਲਕਾ ਫੁਲਕਾ ਹੋਰ ਵੀ ਕਰ ਦੀ, ਠੀਕ ਹੈ।
ਮਾਨਤਾਨ ਹੋ ਜਾਊਗਾ ਜੀ।
ਤੇ ਕਰੋ ਸੰਪਰਕ, ਪਿੰਡ ਮਹਿਰਾਜ ਬਈ, ਜ਼ਿਲ੍ਹਾ ਬਠਿੰਡਾ ਪੈ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਤੇ ਤੁਹਾਡਾ ਮੋਬਾਈਲ ਨੰਬਰ ਵੀ ਦੱਸ ਦਿਓ।
ਮੋਬਾਈਲ ਨੰਬਰ ਹੈਗਾ ਜੀ ਨੱਬੇ ਚਾਰ ਸੌ ਬਾਰਾਂ ਅਠਤਾਲੀ ਛੇ ਸੌ ਚੌਂਹਠ, ਅਠਤਾਲੀ ਛੇ ਸੌ ਚੌਂਹਠ ਜੀ।
ਹੂੰ ਨੱਬੇ ਚਾਰ ਸੌ ਬਾਰਾਂ ਅੜਤਾਲੀ ਛੇ ਸੌ ਚੌਂਹਠ।
ਹਾਂਜੀ।
ਓਕੇ, ਤੇ ਆਪਾਂ ਸੱਜਣੋ ਸਕਰੀਨ ਤੇ ਵੀ ਨੰਬਰ ਚਲਾਤਾ, ਜੇ ਕਿਸੇ ਸੱਜਣ ਨੇ ਸਵਰਾਜ ਅੱਠ ਸੌ ਪਚਵੰਜਾ ਦੇ ਮਾਲਕ ਬਣਨਾ ਹੈ, ਮਾਡਲ ਦੋ ਹਜ਼ਾਰ ਸੋਲਾਂ ਦੇ, ਤਾਂ ਫਟਾਫਟ ਫੋਨ ਲਾ ਲਓ।